ਜਦੋਂ ਵੀ ਕਿਤੇ ਆਪਾਂ ਨੂੰ ਅੰਦਰੋਂ ਕੋਈ ਵੀ ਆਵਾਜ਼ ਸੁਣਾਈ ਦੇਵੇ, ਜਿਵੇਂ ਆਪਣੇ ਕੰਨਾਂ ਦੇ ਅੰਦਰੋਂ ਅਨਹਦ ਧੁਨੀਆਂ ਪ੍ਰਗਟ ਹੁੰਦੀਆਂ, ਘਨੇਰੇ ਸ਼ਬਦ ਵੱਜਦੇ, ਤਾਂ ਉਦੋਂ ਗੌਰ ਕਰਨਾ ਕਿ ਉਹ ਉਸ ਟਾਈਮ ਸਾਨੂੰ ਸੁਣਾਈ ਦੇਊਗੇ, ਹੋਰ ਨਹੀਂ ਕਿਸੇ ਨੂੰ, ਨਾਲ ਬੈਠੇ ਜੀਵ ਨੂੰ ਸੁਣਾਈ ਨਹੀਂ ਦੇਣਗੇ। ਜੇ ਉਹਨਾਂ ਦਾ ਮਨ ਸਿਮਰਨ ਕਰਦਾ ਹੈ, ਹੋ ਸਕਦਾ ਹੈ ਉਹਨਾਂ ਨੂੰ ਵੀ ਸੁਣਾਈ ਦੇਵੇ, ਫਿਰ ਸਾਰਿਆਂ ਨੂੰ ਸੁਣਾਈ ਦੇਣਗੇ। ਪਰ ਜੇ ਨਾਲ ਬੈਠਾ ਜੀਵ ਸਿਮਰਨ ਨਹੀਂ ਕਰਦਾ, ਕਦੀ ਸਿਮਰਨ ਕੀਤਾ ਨਹੀਂ, ਮਨ ਜੁੜਿਆ ਨਹੀਂ, ਟਿਕਿਆ ਨਹੀਂ, ਫਿਰ ਜੇ ਤੁਹਾਨੂੰ ਅਨਹਦ ਸ਼ਬਦ ਸੁਣਾਈ ਦਿੰਦੇ ਆ ਤਾਂ ਕਿਸੇ ਹੋਰ ਨੂੰ ਉਹ ਸੁਣਾਈ ਨਹੀਂ ਦੇਣਗੇ। ਮੁਖਵਿੰਦਰ ਕੌਰ ਜੀ ਆਪਾਂ ਨੂੰ ਕਮੈਂਟ ਕਰਦੇ, ਵਾਹਿਗੁਰੂ ਜੀ ਮੈਨੂੰ ਬਾਂਸੁਰੀ ਮੁਰਲੀ ਦੀ ਬਹੁਤ ਧੀਮੀ ਜਿਹੀ ਆਵਾਜ਼ ਸੁਣਾਈ ਦਿੱਤੀ। ਫਿਰ ਕਹਿੰਦੇ ਮੈਂ ਕੋਲ ਬੈਠੇ ਲੋਕਾਂ ਨੂੰ ਪੁੱਛਿਆ ਸੀ ਕਿ ਕੀ ਉਹਨਾਂ ਨੂੰ ਸੁਣਾਈ ਦਿੱਤੀ, ਉਹਨਾਂ ਨੂੰ ਇਹ ਆਵਾਜ਼ ਨਹੀਂ ਸੁਣਦੀ ਸੀ, ਪਰ ਕਹਿੰਦੇ ਇਹ ਆਵਾਜ਼ ਬਹੁਤ ਹੀ ਆਨੰਦਮਈ ਸੀ। ਮਾਲਕ ਦੀ ਕਿਰਪਾ ਆ ਤੇ ਮਾਲਕ ਦੀ ਮਰਜ਼ੀ ਆ ਕਦੋਂ ਸਾਨੂੰ ਉਹ ਇਹ ਜਿਹੜੀਆਂ ਆਵਾਜ਼ਾਂ ਗੁਰਮੁਖ ਪਿਆਰੇ ਦੱਸਦੇ ਆ ਕਿ ਬਾਂਸੁਰੀ, ਮੁਰਲੀ, ਹਨਾ, ਅਜਿਹੇ ਕਈ ਤਰ੍ਹਾਂ ਦੀਆਂ ਆਵਾਜ਼ਾਂ ਅੰਦਰੋਂ ਆਉਂਦੀਆਂ, ਜਦੋਂ ਸੁਣਾਈ ਦਿੰਦੀਆਂ ਤਾਂ ਬਹੁਤ ਆਨੰਦ ਆਉਂਦਾ। ਜਿਵੇਂ ਮੰਦਿਰ ਦੇ ਵਿੱਚ ਘੰਟੀ ਵੱਜਦੀ ਹੈ ਨਾ ਕਈ ਵਾਰ, ਟਨ, ਅਜਿਹੀ ਵੀ ਆਵਾਜ਼ ਅੰਦਰੋਂ ਸੁਣਾਈ ਦਿੰਦੀ ਹੈ। ਦਾਸ ਨੂੰ ਕਈ ਵਾਰ ਐਕਸਪੀਰੀਅੰਸ ਹੋਇਆ ਹੈ ਇਸ ਆਵਾਜ਼ ਦਾ, ਆਨੰਦਮਈ ਹੁੰਦੀ ਹੈ, ਅਚਾਨਕ ਆਉਂਦੀ ਹੈ। ਬਾਕੀ ਜੋ ਅਨਹਦ ਸ਼ਬਦ ਨੇ ਇਹ ਹਰ ਸਮੇਂ ਚੱਲਦੇ ਰਹਿੰਦੇ ਨੇ। ਜਿਉਂ ਹੀ ਮਨ ਜੁੜਿਆ ਤਾਂ ਇਹ ਸ਼ਬਦ ਅੰਦਰੋਂ ਸੁਣਾਈ ਦਿੰਦੇ ਆ ਤੇ ਬਹੁਤ ਆਨੰਦਮਈ ਹੁੰਦੇ ਆ। ਇੰਨੇ ਕੁ ਆਨੰਦਮਈ ਹੁੰਦੇ ਆ ਕਿ ਇਹਨਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇੱਕ ਦਿਨ ਇੱਕ ਗੁਰਮੁਖ ਪਿਆਰੇ ਪੁੱਛਦੇ ਸੀ ਕਿ ਜੋ ਪਿਤਾ ਦੀ ਆਵਾਜ਼ ਸੁਣਾਈ ਦਿੰਦੀ ਹੈ ਇਹ ਕਿਹੋ ਜਿਹੀ ਆਵਾਜ਼ ਹੁੰਦੀ ਹੈ, ਵੀ ਵਖਿਆਨ ਕਰੋ ਇਹਦਾ। ਵਾਹਿਗੁਰੂ ਜੀ ਇਹਦਾ ਵਖਿਆਨ ਨਹੀਂ ਕੀਤਾ ਜਾ ਸਕਦਾ, ਇਹਨੂੰ ਸਿਰਫ ਸੁਣਿਆ ਜਾ ਸਕਦਾ ਆ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਦੋਂ ਆਪਾਂ ਕਿਸੇ ਹੋਰ ਦੇ ਕੋਲ ਐਕਸਪੀਰੀਅੰਸ ਸੁਣਦੇ ਹਾਂ, ਅਗਲਾ ਜੀਵ ਦੱਸਦਾ ਹੈ ਕਿ ਮੈਂ ਇਸ ਸ਼ਬਦ ਨੂੰ ਸੁਣਿਆ, ਉਸ ਸ਼ਬਦ ਨੂੰ ਸੁਣਿਆ, ਉਦੋਂ ਆਪ ਪ੍ਰੈਕਟੀਕਲ ਕਰਨਾ ਆ। ਜੇ ਆਪ ਪ੍ਰੈਕਟੀਕਲ ਕਰਾਂਗੇ ਤਾਂ ਮਾਲਕ ਕਿਰਪਾ ਕਰਨਗੇ, ਕੁਝ ਸਮੇਂ ਬਾਅਦ ਹੀ ਸਾਡੀ ਵੀ ਉਹੀ ਅਵਸਥਾ ਬਣੇਗੀ, ਪਰ ਆਪ ਮਿਹਨਤ ਕਰਨੀ ਪਵੇਗੀ।
ਅਜਿਹੀਆਂ ਹੀ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਤੇ ਜੀਵਾਂ ਨੂੰ ਭੁਲੇਖਾ ਪੈਂਦਾ ਆ ਕਿ ਇਹ ਬਾਹਰੋਂ ਆਵਾਜ਼ ਆਉਂਦੀ ਹੈ, ਪਰ ਅਸਲ ਦੇ ਵਿੱਚ ਇਹ ਅੰਦਰੋਂ ਪ੍ਰਗਟ ਹੋ ਗਈਆਂ ਨੇ। ਮਾਲਕ ਨੇ ਕਿਰਪਾ ਕੀਤੀ ਹੈ, ਮਾਲਕ ਨੇ ਸਾਡੇ ਮਨ ਨੂੰ ਸਹਾਰਾ ਦਿੱਤਾ ਹੈ, ਨਾਮ ਬਖਸ਼ਿਆ ਹੈ ਤੇ ਉਸ ਮਾਲਕ ਦਾ ਕੋਟਾਨ ਕੋਟ ਧੰਨਵਾਦ ਕਰਨਾ ਚਾਹੀਦਾ।